ਇਹ ਬਾਈ ਭੁੱਖੇ ਮਰਦੇ ਨਹੀਂ ਸੋਚਿਆ ਹੂੰ ਤਾਂ ਕੋਈ ਸੋਚਿਆ ਨਹੀਂ ਹਨਾ, ਤਗੜਾ ਬੰਦਾ ਤਾਂ ਕਾਹਨੂੰ ਕਰਦਾ ਇਹ।
ਹੂੰ
ਸ਼ਰਮ ਬਹੁਤ ਆਉਂਦੀ ਸੀ ਰੇਹੜੀ ਲਾਉਣ ਚ ਭਰਾਵਾ, ਐਵੇਂ ਕਹਿ ਦਿੰਦੇ ਲੋਕ ਸ਼ਰਮ ਨਹੀਂ ਮੰਨਣੀ ਚਾਹੀਦੀ, ਬਹੁਤ ਆਉਂਦੀ ਸੀ। ਹੁਣ ਵੀ ਕਈ ਵਾਰੀ ਰਿਸ਼ਤੇਦਾਰ ਆ ਜਾਂਦਾ, ਹੋਰ ਹੀ ਮੂੰਹ ਤੂੰ ਜਾਂ ਕਰਕੇ ਬਈ ਬਹਿ ਜਾਈਦਾ।
ਹੂੰ ਅੱਛਾ।
ਪਰ ਹੁਣ ਪੱਗ ਨਾਲ ਤਾਂ ਬਈ ਕੰਮ ਹੀ ਨਹੀਂ, ਪੱਗ ਬੰਨ ਕੇ ਕਿਸੇ ਦੀ ਧੀ ਭੈਣ ਨਾ ਛੇੜੋ, ਚੋਰੀ ਨਾ ਕਰੋ, ਕਿਸੇ ਦਾ ਹੱਕ ਨਾ ਮਾਰੋ, ਉਹ 'ਚ ਸ਼ਰਮ ਆਉਣੀ ਚਾਹੀਦੀ ਆ।
ਹੂੰ
ਆਂਡੇ ਵੇਚਣ ਚ ਆਪਾਂ ਕਿਹੜਾ ਖਾਂਦੇ ਆ ਬਈ ਵੇਚਦੇ ਆ।
ਅੱਛਾ।
ਹੁਣ ਕਈ ਪਰਿਵਾਰ ਜਿਹੜੇ ਖਾਂਦੇ ਆ ਵਿਚਾਰੇ, ਉਹਨਾਂ ਨੂੰ ਆਪਾਂ ਦੇਸੀ ਚੀਜ਼ ਪਿਓਰ ਦੇਸੀ ਆ। ਇਹ ਆਪਣਾ ਫਾਰਮ ਆ, ਮੁਰਗੀ ਫਾਰਮ।
ਅੱਛਾ।
ਹਾਂ, ਪਹਿਲਾਂ ਜ਼ੀਰੋ ਆ ਬਾਈ, ਆਪਣਾ ਕੋਈ ਨਹੀਂ, ਚਾਹ ਪਾਣੀ ਘਰੋਂ ਆਪਦਾ ਲਿਆਈਦਾ ਤੇ ਆਰਾਮਦਾਰੀ ਨਾਲ ਆਪਾਂ ਬੈਠਣਾ ਔਖਾ ਭਰਾਵਾ ਯਾਰ, ਬੈਠਣਾ ਬਹੁਤ ਔਖਾ।
ਅੱਛਾ। ਹੂੰ ਅੱਛਾ।
ਅੱਗੇ ਤੁਰੇ ਫਿਰਦੇ ਸੀ, ਉਧਰ ਤੁਰੇ ਫਿਰਦੇ ਸੀ ਤੇ ਗਾਂ ਬਾਈ ਇਹ ਜਿਵੇਂ ਸਿਆਲ ਆਈ ਨਾ ਕੰਮ ਵਧੀ ਜਾਣਾ। ਤਿੰਨ ਚਾਰ ਹਜ਼ਾਰ ਰੁਪਈਆ ਬਈ ਦਿਹਾੜੀ ਮੈਂ ਵੱਟ ਤੇ ਬਈ ਸਿੱਟਿਆ।
ਹੂੰ ਘਰ ਵਾਲੀ ਨਹੀਂ ਲੜੀ ਵੀ ਯਾਰ ਇਹ ਕੰਮ ਚ- ਚਲਾਉਣਾ, ਮੇਰੇ ਪੇਕੇ ਕੀ ਆਖਣਗੇ ਵੀ ਪ੍ਰਾਹੁਣਾ ਸਾਡਾ ਆਂਡੇ ਵੇਚੀ ਜਾਂਦਾ?
ਨਾ ਨਾ ਕੋਈ ਨਹੀਂ ਬਈ ਲੜਦਾ।
ਹੂੰ
ਦਾਰੂ ਪੀ ਕੇ ਕੁੱਟੂਗਾ ਉਹਨੂੰ, ਚਿੱਟਾ ਲਾ ਕੇ ਉਹਨੂੰ ਕੁੱਟੂਗਾ ਤੇ ਕਾਂਟੇ ਵੇਚੂਗਾ, ਫੇਰ ਲੜੂਗੀ ਫੇਰ। ਜੀ ਆਂਡਾ, ਦੇਸੀ ਆਂਡਾ, ਦੇਸੀ ਆਂਡਾ, ਦੇਸੀ ਆਂਡਾ,
ਆਂਡਾ ਜੀ, ਆਂਡੇ ਆਂਡੇ ਜੀ, ਆਂਡੇ।
ਆ ਜਾਓ ਬਾਈ, ਦੇਸੀ ਆਂਡੇ ਖਾਓ, ਜਵਾਕਾਂ ਨੂੰ ਜ਼ਹਿਰ ਨਾ ਖਵਾਓ, ਫਾਰਮੀ ਆਂਡੇ ਨਾ ਖਵਾਓ, ਪਿਓਰ ਦੇਸੀ ਆਂਡਾ ਜੀ। ਅੱਜ ਆਪਣੇ ਮੋੜ ਰੋਡ ਤੇ ਰੋਡ ਤੇ ਆਇਆ ਜੀ ਆਂਡਾ ਆਂਡਾ
ਇਹ ਆ ਗਏ ਜੀ ਆਂਡੇ ਮੌੜ ਤੋਂ। ਜਦੋਂ ਅਸੀਂ ਕੋਟ ਫੱਤੇ ਨੂੰ ਜਾਂਦੇ, ਟਵਾਣਾ ਪੋਲਟਰੀ ਫਾਰਮ ਆ ਬਾਈ ਦਾ, ਮੌੜ ਤੋਂ ਆਉਣੇ ਆ ਜਦੋਂ ਆਪਾਂ ਉਦੋਂ ਇਹ
ਸਾਢੇ ਤਿੰਨ ਸੌ ਦੀ ਟਰੇ, ਸਾਢੇ ਤਿੰਨ ਸੌ ਦੀ ਟਰੇ, ਦੇਸੀ ਆਂਡੇ, ਦੇਸੀ ਆਂਡੇ, ਦੇਸੀ ਆਂਡੇ, ਦੇਸੀ ਆਂਡੇ ਜੀ, ਦੇਸੀ ਆਂਡੇ।
ਆਂਡੇ ਜੀ, ਆਂਡੇ
ਬਾਈ ਜੀ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਇੰਨਾ ਬਾਈ ਰੌਲਾ ਕਾਹਤੋਂ ਪਾਈ ਜਾਂਦੇ ਹੋ ਤੁਸੀਂ ਆਂਡਿਆਂ ਦਾ?
ਇਹ ਬਾਈ ਗਾਹ ਖਾਈਦੇ ਆ, ਅਗਲਾ ਬ੍ਰੇਕ ਬਰੂਕ ਮਾਰ ਲੈਂਦਾ, ਗੱਡੀਆਂ ਨਾ ਤੇਜ਼ ਲੰਘਦੀਆਂ ਇੱਥੇ।
ਅੱਛਾ।
ਹਾਂ, ਆਵਾਜ਼ ਦੇ ਕੇ ਉਧਰ ਆਂਡੇ ਚੱਕ।
ਤੇ ਆਂਡੇ 'ਚ ਕੀ ਖਾਸੀਅਤ ਆ ਆਪਣੀਆਂ? ਆਂਡਾ ਤਾਂ ਥਾਂ ਥਾਂ ਹੀ ਵਿਕੀ ਜਾਂਦਾ।
ਆਂਡੇ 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 ਆ ਜੀ ਆਂਡੇ, ਆ ਜਾਓ
ਇਹ ਬਾਈ ਦੇਸੀ ਆਂਡੇ ਆ, ਦੇਸੀ ਆਂਡੇ ਆ ਇਹ।
ਅੱਛਾ।
ਆ ਜਾਓ
ਇਹ ਉਹ ਫਾਰਮੀ ਆਂਡੇ ਨਹੀਂ ਗੇ ਜਿਹੜਾ ਜ਼ਹਿਰ ਖਾਈ ਜਾਂਦੇ ਲੋਕ
ਹੂੰ
ਆ ਜਾਓ ਆ ਜਾਓ।
ਪੰਜਾਂ ਦਸਾਂ ਦਾ ਆਂਡਾ ਲੈ ਕੇ
ਅੱਛਾ।
ਦੁਕਾਨਾਂ ਤੋਂ, ਉਹ ਪਤਾ ਨਹੀਂ ਕਿੰਨੇ ਦਿਨ ਹੁੰਦੇ ਆ ਇਹ।
ਆਂਡੇ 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 ਆਂਡੇ।
ਹੂੰ
ਉਹ ਆਂਡੇ ਨਾ ਖਾਓ, ਦੇਸੀ ਆਂਡਾ ਖਾਓ, ਪਿਓਰ ਦੇਸੀ ਮੁਰਗੀ ਦਾ ਆਂਡਾ ਇਹ, ਜਿਹੜੀ ਬਾਹਰ ਖਾਂਦੀ ਪੀਂਦੀ ਆ ਉਹਦੇ ਆਂਡੇ ਆ ਇਹ।
ਠੀਕ। ਤੇ ਆਪਣੇ ਤਾਂ ਬਈ ਯਾਰ ਸ਼ਰਮ ਹੀ ਬਾਹਲੀ ਮੰਨਦੇ ਨੌਜਵਾਨ ਇਹ ਕੰਮ ਦੀ, ਤੁਸੀਂ ਕਿਵੇਂ ਬੈਠੇ ਹੋ?
ਸ਼ਰਮ ਤਾਂ ਕਾਹਦੀ ਆ ਬਈ, ਪੈਸੇ ਬਹੁਤ ਬਣਦੇ ਆ ਇਹ ਚੋਂ।
ਹੂੰ
ਤਾਕਤ ਦਾ ਖਜ਼ਾਨਾ ਬਾਈ ਇਹ।
ਨਾਲੇ ਤੁਹਾਨੂੰ ਕਿਸੇ ਨੇ ਆਏ ਨਹੀਂ ਕਿਹਾ ਵੀ ਬਾਈ ਪੱਗਾਂ ਬੰਨੀਆਂ ਆਂਡੇ ਵੇਚੀ ਜਾਂਦੇ ਹੋ?
ਪੱਗ ਨਾਲ ਤਾਂ ਬਈ ਕੰਮ ਹੀ ਨਹੀਂ, ਪੱਗ ਬੰਨ ਕੇ ਕਿਸੇ ਦੀ ਧੀ ਭੈਣ ਨਾ ਛੇੜੋ, ਚੋਰੀ ਨਾ ਕਰੋ, ਕਿਸੇ ਦਾ ਹੱਕ ਨਾ ਮਾਰੋ, ਉਹ 'ਚ ਸ਼ਰਮ ਆਉਣੀ ਚਾਹੀਦੀ ਆ।
ਹੂੰ
ਆਂਡੇ ਵੇਚਣ ਚ ਆਪਾਂ ਕਿਹੜਾ ਖਾਂਦੇ ਆ ਬਈ ਵੇਚਦੇ ਆ।
ਅੱਛਾ।
ਹੁਣ ਕਈ ਪਰਿਵਾਰ ਜਿਹੜੇ ਖਾਂਦੇ ਆ ਵਿਚਾਰੇ, ਉਹਨਾਂ ਨੂੰ ਆਪਾਂ ਦੇਸੀ ਚੀਜ਼ ਪਿਓਰ ਦੇਸੀ ਆ। ਇਹ ਆਪਣਾ ਫਾਰਮ ਆ, ਮੁਰਗੀ ਫਾਰਮ।
ਅੱਛਾ।
ਹਾਂ, ਪਹਿਲਾਂ ਸੱਤ ਅੱਠ ਹਜ਼ਾਰ ਤੇ ਬਈ ਪ੍ਰਾਈਵੇਟ ਕੰਮ ਕੀਤਾ, ਗੱਲ ਹੀ ਨਹੀਂ ਬਣਦੀ ਸੀਗੀ ਤੇ ਕੰਮ ਬਾਹਲਾ ਲੈਂਦੇ ਸੀ ਬੈਂਕਾਂ ਬੂੰਕਾਂ ਵਾਲੇ, ਟਾਰਗੇਟ ਦੇ ਦਿੰਦੇ ਆ, ਲੋਕਾਂ ਦੀਆਂ ਮਿੰਨਤਾਂ ਕੱਢਦੇ ਫਿਰਦੇ ਸੀਗੇ।
ਹੂੰ ਅੱਛਾ।
ਆਪਣੇ ਕਿਵੇਂ ਆਂਡਿਆਂ ਵਾਲਾ ਕੰਮ ਚਲਾਉਣ ਬਾਰੇ ਫਿਰ?
ਇਹ ਬਾਈ ਭੁੱਖੇ ਮਰਦਿਆਂ ਨਹੀਂ ਸੋਚਿਆ ਹੂੰ ਤਾਂ ਕੋਈ ਸੋਚਿਆ ਨਹੀਂ ਹਨਾ, ਤਕੜਾ ਬੰਦਾ ਤਾਂ ਕਾਹਨੂੰ ਕਰਦਾ ਇਹ।
ਹੂੰ
ਸ਼ਰਮ ਬਹੁਤ ਆਉਂਦੀ ਸੀ ਰੇਹੜੀ ਲਾਉਣ ਚ ਭਰਾਵਾ, ਐਵੇਂ ਕਹਿ ਦਿੰਦੇ ਲੋਕ, ਸ਼ਰਮ ਨਹੀਂ ਮੰਨਣੀ ਚਾਹੀਦੀ, ਬਹੁਤ ਆਉਂਦੀ ਸੀ। ਹੁਣ ਵੀ ਕਈ ਵਾਰੀ ਰਿਸ਼ਤੇਦਾਰ ਆ ਜਾਂਦਾ, ਹੋਰ ਹੀ ਮੂੰਹ ਤੂੰ ਜਾਂ ਕਰਕੇ ਬਈ ਬਹਿ ਜਾਈਦਾ।
ਹੂੰ ਅੱਛਾ।
ਪਰ ਹੁਣ ਚੰਗੇ ਪੈਸੇ ਆ, ਬੂਟ ਬਾਟ ਵੇਖ ਲਾ ਬਈ ਸਾਰਾ ਕੁਛ।
ਹੂੰ।
ਤੇ ਆ ਆਂਡਿਆਂ 'ਚ ਹੀ ਲਿਆਂਦਾ ਆਈਫੋਨ ਆ, ਗੱਡੀ ਹੈ ਡੇਢ ਲੱਖ ਦੀ ਗੱਡੀ ਲਿਆਇਆ ਮੈਂ, ਇਹਦੇ ਬਿਨਾ ਫਿਰ ਸਰਦਾ ਨਹੀਂ ਸੀਗਾ
ਅੱਛਾ, ਠੀਕ। ਇਹ ਫਿਰ ਬਾਈ ਕਿੰਨੇ ਕੁ ਵਿਕ ਜਾਂਦੇ ਹੁਣ ਆਂਡੇ? ਡੇਲੀ ਦੀ ਕਿੰਨੀ ਕਮਾਈ ਹੋ ਜਾਂਦੀ?
ਬਾਈ। ਹੁਣ ਤਾਂ ਗਰਮੀ ਆ, ਦਸ ਤੋਂ ਪੰਦਰਾਂ ਟਰੇਆਂ,
ਹੂੰ।
ਦਸ ਤੋਂ ਪੰਦਰਾਂ ਟਰੇਆਂ ਵਿਕ ਜਾਂਦੀਆਂ, ਸਾਢੇ ਤਿੰਨ ਸੌ ਦੀ ਦਿੰਨੇ ਆ ਤੇ ਢਾਈ ਸੌ ਦੀ ਆਪ ਨੂੰ ਦੋ ਸੌ ਸੱਠਾਂ ਦੀ ਪੈ ਜਾਂਦੀ ਆ ਆਪ ਨੂੰ, ਸੌ ਰੁਪਿਆ ਟਰੇ ਪਿੱਛੇ ਤੇ ਹਜ਼ਾਰ ਪੰਦਰਾਂ ਸੌ ਰੁਪਿਆ ਬਈ ਖਰਚਾ ਜ਼ੀਰੋ ਆ ਬਈ ਆਪਣਾ।
ਅੱਛਾ। ਅੱਛਾ।
ਕੋਈ ਨਹੀਂ, ਚਾਹ ਪਾਣੀ ਘਰੋਂ ਆਪਦਾ ਲਿਆਈਦਾ ਤੇ ਆਰਾਮਦਾਰੀ ਨਾਲ ਆਪਾਂ ਬੈਠਣਾ ਔਖਾ ਭਰਾਵਾ ਯਾਰ, ਬੈਠਣਾ ਬਹੁਤ ਔਖਾ।
ਹੂੰ। ਅੱਛਾ।
ਅੱਗੇ ਤੁਰੇ ਫਿਰਦੇ ਸੀ, ਉਧਰ ਤੁਰੇ ਫਿਰਦੇ ਸੀ ਤੇ ਗਾਂ ਬਈ ਇਹ ਜਿਵੇਂ ਸਿਆਲ ਆਈ ਨਾ ਕੰਮ ਵਧੀ ਜਾਣਾ, ਤਿੰਨ ਚਾਰ ਹਜ਼ਾਰ ਰੁਪਿਆ ਬਈ ਦਿਹਾੜੀ ਮੈਂ ਵੱਟ ਤੇ ਬਈ ਸਿੱਟਿਆ ਕਰੂੰਗਾ।
ਹੂੰ। ਠੀਕ।
ਅੱਗੇ ਕਿਤੇ ਪੰਦਰਾਂ ਦੇ ਦਿੰਦੇ ਸੀ, ਬਾਰਾਂ ਹਜ਼ਾਰ ਰੁਪਿਆ ਦੇ ਦਿੰਦੇ ਸੀ, ਉਹ ਕੰਮ ਬਾਹਲਾ ਲੈਂਦੇ, ਤੇਲ ਪਾਣੀ 'ਚ ਹੀ ਕਿਰਾਏ 'ਚ ਹੀ ਲੰਘ ਜਾਂਦਾ ਸੀ।
ਹੂੰ।
ਪਿੰਡ ਮੇਰਾ ਦੂਰ ਸੀ ਬਠਿੰਡੇ ਨਾਲ।
ਅੱਛਾ।
ਹਾਂ,
ਇੱਕ ਫਿਰ ਬੰਦਾ ਵੀ ਰੱਖੀ ਬੈਠਾ ਨਾਲ?
ਬੰਦਾ ਬਈ ਰੱਖਣਾ ਪੈਂਦਾ ਕਈ ਵਾਰੀ।
ਅੱਛਾ।
ਹੁਣ ਨਾ ਮਾੜਾ ਮੋਟਾ ਆਪਣੇ ਹੈਗਾ
ਹੂੰ।
ਦੋ ਤਿੰਨ ਕਿੱਲੇ ਵਾਹਣ ਆ, ਉਹ ਜਾਣਾ ਪੈਂਦਾ ਕਈ ਵਾਰੀ, ਪਸ਼ੂ ਹੈਗੇ ਆ ਤੇ ਇੱਕ ਹੈ ਇਕੱਲਾ, ਫਿਰ ਨਾਲ ਇਹਦਾ ਵੀ ਵਿੱਚ ਰੱਖਿਆ ਹਿੱਸਾ, ਤੀਜਾ ਹਿੱਸਾ।
ਅੱਛਾ। ਹੂੰ।
ਯਾਰ ਮਿੱਤਰੀ ਸੀ ਬਈ, ਇਹ ਸਿਕਿਉਰਿਟੀ ਗਾਰਡ ਲੱਗਿਆ ਸੀਗਾ ਅੱਠ ਦਸ ਹਜ਼ਾਰ ਤੇ, ਤੇ ਨੀਂਦਰਾ ਸਾਰਾ ਰਾਤ ਦਾ ਬਈ ਐਂ ਹਨਾ ਅੱਖਾਂ ਸੁੱਜ ਜਾਂਦੀਆਂ ਸੀ।
ਅੱਛਾ। ਹੂੰ।
ਹੁਣ ਇਹਨੂੰ ਤਿੰਨ ਸੌ ਰੁਪਇਆ ਵਿੱਚੋਂ ਦਿੰਨਾ, ਨੌ ਹਜ਼ਾਰ ਮਹੀਨਾ ਬਣਦਾ ਬਈ, ਰੋਟੀ ਪਾਣੀ ਮੇਰੇ ਕੋਲੋਂ ਖਾਂਦਾ ਇਹ।
ਅੱਛਾ।
ਤੇ ਜਦੋਂ ਇਹ ਕੰਮ ਸਿੱਖ ਗਿਆ, ਇਹਨੂੰ ਹੋਰ ਮਹੀਨੇ ਨੂੰ ਇਹਦੀ ਅੱਡ ਕਰਾ ਦੇਣੀ ਆ, ਉਹ ਅੱਧ ਤੇ ਹੋਊਗਾ ਇਹਦਾ, ਅੱਧ ਇਹਦਾ ਅੱਧ ਮੇਰਾ ਬਈ।
ਹੂੰ।
ਨਾਲੇ ਮੈਨੂੰ ਬਿਨਾਂ ਬੈਠੇ ਤੋਂ ਪੈਸੇ ਬਣੀ ਜਾਣਗੇ ਇਹਦੀ, ਪਰ ਹੋਰ ਪਾਸੇ ਕਰਾਉਂਗਾ ਮੈਂ ਦੁਕਾਨ।
ਬਾਈ ਘਰ ਵਾਲੀ ਨਹੀਂ ਲੜੀ ਵੀ ਯਾਰ ਇਹ ਕੰਮ ਚਲਾਉਣਾ, ਮੇਰੇ ਪੇਕੇ ਕੀ ਆਖਣਗੇ ਵੀ ਪ੍ਰਾਹੁਣਾ ਸਾਡਾ ਆਂਡੇ ਵੇਚੀ ਜਾਂਦਾ?
ਨਾਲਾ ਕੋਈ ਨਹੀਂ ਬਈ ਲੜਦਾ,
ਹੂੰ
ਦਾਰੂ ਪੀ ਕੇ ਕੁੱਟੂਗਾ ਉਹਨੂੰ, ਚਿੱਟਾ ਲਾ ਕੇ ਉਹਨੂੰ ਕੁੱਟੂਗਾ ਤੇ ਕਾਂਟੇ ਵੇਚੂਗਾ, ਫੇਰ ਲੜੂਗੀ, ਫੇਰ ਰੋਊਗੀ। ਜਾ ਕੇ ਬਈ ਐਂ ਹੱਥ ਤੇ ਰੱਖ ਦੇਈਨੇ ਨੋਟ ਉਹ ਤੇ, ਕੋਈ ਸੌ ਦਾ ਹੁੰਦਾ, ਕੋਈ ਦੋ ਸੌ ਦਾ, ਜਿਵੇਂ ਇੱਥੋਂ ਮਿਲਦੇ ਆ ਵਾਹ ਵਾਹ ਬਣ ਜਾਂਦੇ ਆ।
ਹੂੰ। ਅੱਛਾ। ਹਾਂ। ਅੱਛਾ।
ਜਮਾ ਨਹੀਂ ਬਈ ਲੜਦੀ।
ਨਾਲੇ ਜਵਾਕਾਂ ਨੂੰ ਆਂਡੇ ਖਵਾਉਂਦੇ ਹੋਗੇ ਹੈਂ?
ਤੇ ਸਾਡੇ ਗਵਾਂਢੀ ਪੰਦਰਾਂ ਵੀਹ ਕਿੱਲੇ ਵਾਲੇ ਆ, ਠੀਕ ਆ, ਉਹ ਮੂੰਗੀ ਨਾ ਖਾਂਦੇ, ਅਸੀਂ ਬਈ ਪਨੀਰ ਧਰਦੀ ਆ, ਵਿੱਚੋਂ ਸੌ ਦੋ ਸੌ ਦੀ ਸਬਜ਼ੀ ਲੈ ਲੈਂਦੀ ਆ।
ਹਾਂ। ਹੂੰ।
ਚੰਗੇ ਸਕੂਲ 'ਚ ਬਈ ਜਵਾਕ ਪੜ੍ਹੀ ਜਾਂਦੇ ਆ।
ਆਂਡਾ ਭੁਰਜੀ ਬਣਾਉਂਦੇ। ਅੱਛਾ, ਠੀਕ ਆ ਬਾਈ। ਤੇ ਬਾਈ ਟੀਚਰਾਂ ਕਰਨ ਵਾਲੇ ਨਹੀਂ ਆਉਂਦੇ ਇੱਥੇ?
ਤੇ ਇੱਕ ਆਪਾਂ ਬਈ ਚੰਗੀ ਚੀਜ਼ ਖਵਾਉਣੇ ਆ, ਮਾੜਾ ਨਹੀਂ
ਟੀਚਰਾਂ ਕਰਨ ਵਾਲੇ ਕਿਵੇਂ ਕਹਿੰਦੇ ਆ?
ਬਹੁਤ ਕਰਦੇ ਆ ਬਈ। ਬਈ ਐਡਾ ਕੱਦ ਕਾਠ ਆ ਤੇਰਾ, ਹੁਣ ਮੇਰਾ ਛੇ ਫੁੱਟ ਦੋ ਇੰਚ ਕੱਦ ਆਵੇ ਬਈ, ਭਰਤੀ ਹੋ ਜਾਂਦਾ, ਉਹ ਹੋ ਜਾਂਦਾ।
ਹੂੰ। ਅੱਛਾ। ਹੂੰ
ਤੇ ਆਈ ਵਿੱਚ ਧਾਰਮਿਕ ਪਾਪ ਆ ਹਨਾ, ਪਾਪ ਪੁੰਨ ਬਈ ਗਾਹ ਕਿਸੇ ਨੂੰ। ਹੁਣ ਜਿਹੜੇ ਨਹੀਂ ਮੀਟ ਆਂਡਾ ਖਾਂਦੇ ਉਹ ਕਿਹੜਾ ਪਾਪ ਨਹੀਂ ਕਰਦੇ, ਉਹ ਲੋਕਾਂ ਦਾ ਹੱਕ ਖਾਈ ਜਾਂਦੇ ਅੱਧੇ, ਠੀਕ ਹੈ।
ਹੂੰ ਹੂੰ।
ਇਹ ਪਾਪ ਪੁੰਨ ਤਾਂ ਚੱਲ ਆਪਾਂ ਕਿਹੜਾ ਵੀ ਖਾਂਦੇ ਆ, ਪਰ ਵੇਚਣ 'ਚ ਤਾਂ ਬਈ ਕੋਈ ਪਾਪ ਨਹੀਂ ਇਹ 'ਚ। ਇਹ ਫਾਰਮ ਵਾਲੇ ਆ, ਉਹ ਆ ਮੰਨ ਲਓ ਫਾਰਮਿੰਗ ਆ ਇੱਕ ਹਿਸਾਬ ਦੀ, ਜਿਵੇਂ ਬੱਕਰੀ ਪਾਲਣਾ, ਮੁਰਗੀ ਪਾਲਣਾ, ਇਹ ਕਿਹੜਾ ਬਈ ਆਪਾਂ ਚਿੜੀਆਂ ਦੇ ਜਾਂ ਮੋਰਾਂ ਦੇ ਆਂਡੇ ਲਿਆ ਲਿਆ ਕੇ ਵੇਚੀ ਜਾਂਦੇ, ਉਹ ਪਾਪ ਹੁੰਦਾ।
ਠੀਕ ਹੈ। ਹੂੰ ਹੂੰ।
ਕਰੀ ਲੈ ਗਿਆ ਆਪਣੇ ਤੋਂ ਆ ਕੇ ਖੜੂਗਾ ਹੀ ਖੜੂਗਾ ਇੱਥੇ।
ਹੂੰ।
ਇਹ ਹੁਣ ਐਡਰੈਸ ਦੱਸ ਦੇ ਬਈ ਆਪਣਾ। ਮੌੜ ਨੂੰ ਜਾਂਦੇ ਆ ਜਦੋਂ ਬਠਿੰਡੇ ਤੋਂ, ਚਨਾਰਥਲ ਪਿੰਡ ਕੋਲੇ ਸੜਕ ਤੇ ਆਪਣਾ, ਮਾਈਸਰਖਾਨੇ ਤੋਂ ਪਹਿਲਾਂ।
ਹਾਂਜੀ, ਠੀਕ ਹੈ ਬਾਈ। ਫਿਰ ਖੜਿਆ ਨਹੀਂ ਗਾਹਕ ਗੂਕ ਕੋਈ, ਲਾਓ ਹੋਕਾ ਮਾੜਾ ਮੋਟਾ।
ਖੜ ਜਾਣਗੇ ਬਈ, ਥੱਕ ਜਾਂਦੇ ਆ, ਵੈਗੀਆਂ ਚਾਰ ਪੰਜ ਬਈ।
ਅੱਛਾ।
ਦਿਹਾੜੀ
ਆਂਡੇ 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 ਆ ਜਾਓ।
ਦਿਹਾੜੀ ਤਾਂ ਬਣੀ ਪਈ ਆ ਬਈ।
ਅੱਛਾ, ਠੀਕ ਹੈ ਬਾਈ।
ਹਾਂ ਬਾਕੀ ਬਈ ਚਲਾ ਦੀ ਵੀਡੀਓ, ਕਿਹੜੇ ਚੈਨਲ ਤੇ ਪਾਵੇਂਗਾ ਬਈ?
YOUNG FARMER ਤੇ ਜੀ। ਬਾਈ ਜਿਹੜੇ ਮੁੰਡੇ ਬਾਹਰ ਭੱਜੀ ਜਾਂਦੇ ਆ, ਹੁਣ ਕੰਮ ਦਾ ਬਹੁਤ ਔਖਾ, ਇੰਨੇ ਪੈਸੇ ਲਾ ਲਾ ਕੇ ਹਨਾ, ਤੇ ਬਾਹਰਲੇ ਦੇਸ਼ਾਂ 'ਚ ਵਿਹਲੇ ਬੈਠੇ ਆਪਣੇ ਨੌਜਵਾਨ, ਤੇ ਜੇ ਇਹ ਕੰਮ ਕਰ ਲੈਣ, ਤਗੜੇ ਪੱਧਰ ਤੇ ਕਰਨਾ ਹੋਵੇ, ਕਿੰਨੇ ਕੁ ਪੈਸੇ ਡੇਲੀ ਬਣਾ ਸਕਦੇ ਆ?
ਚੱਲ ਵਧੀਆ। ਇਹ ਤੇ ਇਹ ਤਾਂ ਜੇ ਆਪਦਾ ਮੁਰਗੀ ਫਾਰਮ ਆ ਬਈ ਵੱਡਾ, ਆਪਦਾ ਸਾਰਾ ਫੀਡ ਫੂਡ, ਆਪਦੇ ਬੰਦੇ ਆ, ਸਾਰਾ ਲੇਬਰ ਰੱਖੀ ਆ, ਆਪ ਵੇਚਣੇ ਆ, ਫਿਰ ਤਾਂ ਬਈ ਕਿੰਨਾ ਕਮਾਈ ਦੀ ਕੋਈ ਹੈ ਹੀ ਨਹੀਂ, ਸੀਮਾ ਹੀ ਹੈ ਨਹੀਂ।
ਹੂੰ।
ਹੁਣ ਮੇਰਾ ਛੋਟੇ ਲੈਵਲ ਤੇ ਕੰਮ ਹੈ, ਠੀਕ ਹੈ ਬਾ, ਉਹਨਾਂ ਕਾ ਆਪਦੇ ਪੈਸੇ ਕਮਾਈ ਜਾਂਦੇ ਆ। ਜਿਹੜਾ ਹੁਣ ਵੀਹ ਪੱਚੀ ਲੱਖ ਹੈ ਯਾਰ, ਇੱਥੇ ਲਾ ਕੇ ਕੋਈ ਮਰਜ਼ੀ ਕੰਮ ਚਲਾ ਲਓ। ਪੱਚੀ ਲੱਖ ਦਾ ਲੋੜ ਹੀ ਨਹੀਂ, ਪੱਚੀ ਲੱਖ ਦਾ ਵਿਆਜ ਹੀ ਬਹੁਤ ਬਣਦਾ।
ਹੂੰ।
ਮਹੀਨੇ ਦਾ ਵਿਆਜ ਬਣ ਜੂਗਾ ਪੰਜਾਹ ਸੱਠ ਹਜ਼ਾਰ ਰੁਪਇਆ। ਪੱਚੀ ਲੱਖ ਰੁਪਇਆ ਬਹੁਤ ਹੁੰਦਾ।
ਠੀਕ ਆ ਬਾਈ।
ਪੱਚੀ ਲੱਖ ਦੇ ਪੰਜ ਕਿੱਲੇ ਲੈ ਲਓ ਬਈ ਗਹਿਣੇ, ਸੱਤਰ ਹਜ਼ਾਰ ਨੂੰ ਠੇਕਾ, ਸੱਤੂ ਪੰਜ ਪੈਂਤੀ, ਸਾਢੇ ਤਿੰਨ ਲੱਖ ਬਣੀ ਗਿਆ।
ਹੂੰ ਹੂੰ।
ਠੀਕ ਆ, ਪੈਸੇ ਦੇ ਪੈਸੇ ਉਵੇਂ ਬਣੇ। ਸਾਢੇ ਤਿੰਨ ਲੱਖ ਦਾ ਸਾਲ ਚ ਖਾਂਦਾ ਨਹੀਂ ਬੰਦਾ, ਸ਼ੌਂਕ ਵੀ ਪੂਰੇ ਕਰ ਲੂਗਾ।
ਹੂੰ।
ਬਾਕੀ ਆਹ ਆਂਡਿਆਂ ਵਾਲਾ ਕੰਮ ਵਧੀਆ ਬਾਈ, ਨਾ ਹੈਂਗਣਾ ਫਰਕੜੀ ਆ, ਵਧੀਆ ਟੌਰ ਨਾਲ ਬੈਠੇ, ਮੁੜਕਾ ਆਉਂਦਾ ਨਹੀਂ।
ਠੀਕ ਆ।
ਹੁਣ ਗਾਂ ਠੰਡ ਆਈ ਜਾਊਗੀ, ਇੱਥੇ ਧੂਈ ਪਾਲਿਆ ਕਰਾਂਗੇ, ਨਾਲੇ ਉਦੋਂ ਤੱਤੇ ਵੀ ਬਈ ਵਾਲ ਵਾਲ ਕੇ ਵੀ ਖਵਾਵਾਂਗੇ ਲੋਕਾਂ ਨੂੰ।
ਅੱਛਾ,
ਉਹ ਪੰਜ ਰੁਪਏ ਮਹਿੰਗਾ ਵਿਕ ਜਾਂਦਾ।
ਉਹ ਵੀਹਾਂ ਦਾ ਵੇਚੋਗੇ? ਹੈਂ?
ਹਾਂ, ਇਹ ਪੰਦਰਾਂ ਦਾ ਹੁਣ।
ਠੀਕ ਆ ਬਾਈ।